ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਅਸੀਂ ਚੱਲੇ ਆ ਗੁਰਦੁਆਰਾ ਪੰਜ ਤੀਰਥੀ ਸਾਹਿਬ, ਜਿਹੜਾ ਕਿ ਜੰਡੂ ਸਿੰਘੇ ਜ਼ਿਲ੍ਹਾ ਜਲੰਧਰ ਦੇ ਵਿੱਚ ਆ। ਤੇ ਇਹ ਛੇਵੇਂ ਪਾਤਸ਼ਾਹੀ ਜੀ ਦਾ ਗੁਰਦੁਆਰਾ ਆ, ਸ਼੍ਰੀ ਗੁਰੂ ਹਰਗੋਬਿੰਦ ਜੀ ਦਾ। ਤੇ ਅਖੰਡ ਪਾਠ ਰੱਖੇ ਹੋਏ ਆ ਤੇ ਅੱਜ ਪਾਠਾਂ ਦੇ ਭੋਗ ਆ ਤੇ ਗੁਰਪੁਰਬ ਆ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ, ਤੇ ਹਰੇਕ ਸਾਲ ਮਨਾਉਂਦੇ ਆ। ਤੇ ਅਸੀਂ ਵੀ ਚੱਲਦੇ ਆ ਤੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਵੀ, ਤੇ ਜੁੜੇ ਰਹੋ ਬਲੌਗ ਦੇ ਨਾਲ। ਚਲੋ ਜੀ, ਉੱਥੇ ਮਿਲਦੇ ਆ ਆਪਾਂ ਪਹੁੰਚ ਕੇ। ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਥੇ ਚੱਲੇ ਆ? ਬਾਬਾ ਜੀ ਦੇ?
ਨਹੀਂ, ਗੁਰਦੁਆਰੇ।
ਗੁਰਦੁਆਰੇ, ਹਾਂ ਪੁੱਤ, ਬਾਬਾ ਜੀ ਦੇ। ਤੇ ਇੱਧਰ ਸਰਦਾਰ ਜੀ, ਤੁਸੀਂ ਵੀ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ।
नहीं गया और वो बच गया। थोड़ी देर बाद जब बकरी खाना लेकर घर पहुंची।
ਚੱਲ ਦੇਖ ਲੈ।
ਇਹ ਤਾਂ ਹੈਗੇ ਆ। ਇਹ ਤਾਂ ਤੇਰੇ ਕੋਲ ਹੈਗੇ ਆ ਨਾ। ਕਹਿੰਦੀ ਉਹ ਲੈਣੇ ਆ।
ਮੇਰੇ ਕੋਲ ਹੈ ਹੀ ਨਹੀਂ ਹੈ, ਮੈਂ
ਮਨ। ਚਲੋ।
ਗਾਇਨ ਕਰਕੇ ਉਪਰਾਤ ਸਾਡੇ ਤੋਂ ਬਹੁਤ ਹੀ ਸੁਭਾਅ, ਬਹੁਤ ਹੀ ਮਿੱਠੀ ਵਾਲਾ
ਚਲੋ।
ਗਤ ਅਗੋਚਰ। ਤੂੰ ਸਮਰੱਥ ਅਕਥ ਅਗੋਚਰ। ਤੂੰ ਸਮਰੱਥ ਅਕਥ ਅਗੋਚਰ। ਜੀਉ ਪਿੰਡ ਤੇਰੀ ਰਾਸ। ਜੀਉ ਪਿੰਡ ਤੇਰੀ ਰਾਸ। ਵਾਹਿਗੁਰੂ ਜੀਉ ਪਿੰਡ ਤੇਰੀ ਰਾਸ। ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਜਿਨ ਉਪਾਈ ਮੇਦਨੀ, ਜਿਨ ਉਪਾਈ ਮੇਦਨੀ, ਸੋ ਕਰੁਣਾ ਸਾਈ। ਅਰਦਾਸ। ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਕੁਦਰਤ ਕੀ ਨਾ ਜਾਣੀਐ, ਕੁਦਰਤ ਕੀ ਘਟ ਮੈਂ ਸਾ ਉਤਰ ਘਟ ਮੈਂ ਸਾ। ਕੁਦਰਤ ਕੀ ਨਾ ਜਾਣੀਐ, ਕੁਦਰਤ ਕੀ ਨਾ ਜਾਣੀਐ, ਵੱਡਾ ਵੇਖ ਦਰਬਾਰ, ਵੱਡਾ ਵੇਖ ਦਰਬਾਰ। ਕਰ ਬੰਦੇ ਤੂੰ ਬੰਦਗੀ, ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹ।
ਜਿਚਰ ਘਟ ਮੈਂ ਸਾਹ। ਤੇਰੀ ਸੁਖ ਪਾਵੈ, ਤੇਰੀ ਸੁਖ ਪਾਵੈ, ਸਦਾ ਨਾਨਕ ਕੀ ਅਰਦਾਸ। ਤੂੰ ਭਗਤ ਅਕਥ
ਕਿ 1:30 ਵਜੇ ਉਹਨਾਂ ਨੇ ਇੱਕ ਹੋਰ ਜਲੰਧਰ ਵਿੱਚ ਕਿਸੇ ਕਾਰਵਾਈ ਸ਼ਾਮਲ ਹੋਣਾ ਹੈ, ਸੋ ਇਸ ਵਾਸਤੇ ਉਹਨਾਂ ਵੱਲੋਂ ਹੀ ਸਮਾਂ ਇੰਨਾ ਮੰਗਿਆ ਗਿਆ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਰਾਤੀ ਖਾਧੀ ਆ।
ਮਨ ਬਿਲਾਸ ਪਏ ਸਾਹਿਬ ਕੇ। ਮਨ ਬਿਲਾਸ ਪਏ ਸਾਹਿਬ ਕੇ, ਅਚਰਜ ਦੇਖ ਬਡਾਈ। ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ।
ਦਾਤਾ ਪ੍ਰਭ ਪਾਲੇ, ਦਾਤਾ ਪ੍ਰਭ ਪਾਲੇ, ਦਾਤਾ ਪ੍ਰਭ ਪਾਲੇ, ਦਾਤਾ ਪ੍ਰਭ ਪਾਲੇ, ਔਖੀ ਘੜੀ ਨਾ ਦੇਖਣ ਦੇਈ।
ਮੈਂ ਚਾਰੇ ਕੁੰਡਾਂ ਪਾਲੀਆਂ।
ਲਿਖਿਆ ਹੀ ਕੁਛ ਨਹੀਂ ਹੈ।
ਤੁਧ ਜੇਵਡ ਨਾ ਸਾਈਆਂ।
ਸੰਗਤਾਂ ਤੇ ਲੰਗਰ ਪਾਣੀ ਛਕ ਕੇ ਮੁੜ ਹਾਜ਼ਰੀ ਭਰਨ ਦੀ ਕਿਰਪਾਲਤਾ ਕਰੋ ਜੀ। ਪੌਣੇ ਘੰਟੇ ਵਾਸਤੇ ਭਾਈ ਸਾਹਿਬ ਭਾਈ ਜਗਦੀਪ ਸਿੰਘ ਜੀ ਆਪ ਜੀ ਸੰਗਤਾਂ ਸਾਨੂੰ ਕੀਰਤਨ ਦੀ ਹਾਜ਼ਰੀ ਭਰਨ ਲੱਗੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਇਆ ਉਹਨਾਂ ਨੂੰ ਕਹਿ ਕੇ ਆਉਣਾ ਵਾ।
ਪਾਣੀ ਅੰਨ ਨ ਪਾਵੈ, ਹਰੀਐ ਆਵੈ, ਸੁਖ ਪਾਵੈ। ਦੇਹ ਸੋ ਪਾਵੈ, ਜਿਸ।
ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਮਨ ਵਸਾਵੇ।
ਲੰਗਰ। ਤੁਸੀਂ ਤਾਂ ਹੋ ਜਾਓ ਨਾਲ।